ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮਾਨਯੋਗ ਸਕੂਲ ਮੁਖੀ, ਅਧਿਆਪਕ ਸਾਹਿਬਾਨ ਅਤੇ ਮੇਰੇ ਵਿਦਿਆਰਥੀ ਸਾਥੀਓ, ਅਸੀਂ ਅੱਜ ਦੇ ਇਸ ਸੈਸ਼ਨ ਵਿੱਚ ਤਿੰਨ ਵਿਦਿਆਰਥੀ ਬੁਲਾਰਿਆਂ ਨੂੰ ਸੁਣਾਂਗੇ ਅਤੇ ਇੱਕ ਅਧਿਆਪਕ ਸਾਨੂੰ ਸੰਬੋਧਿਤ ਹੋਣਗੇ। ਸਭ ਤੋਂ ਪਹਿਲਾਂ ਵਿਚਾਰਾਂ ਦੀ ਲੜੀ ਸ਼ੁਰੂ ਕਰਾਂਗੇ। ਸੋ ਮੈਂ ਸੱਦਾ ਦੇ ਰਹੀ ਹਾਂ 10ਵੀਂ ਏ ਜਮਾਤ ਦੇ ਵਿਦਿਆਰਥੀ ਪ੍ਰਦੀਪ ਸਿੰਘ ਨੂੰ, ਜੋ ਅੱਜ ਦਾ ਵਿਚਾਰ ਲੈ ਕੇ ਤੁਹਾਡੇ ਰੂਬਰੂ ਹੋਵੇਗਾ। ਪ੍ਰਦੀਪ ਸਿੰਘ, 10ਵੀਂ ਏ।
ਮੇਰੇ ਵੱਲੋਂ ਆਪ ਸਭ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਅੱਜ ਦਾ ਵਿਚਾਰ ਹੈ, ਉਮੀਦ ਛੱਡਣ ਤੇ ਮਨੁੱਖ ਦੀ ਅੱਧੀ ਸਮਝ ਖਤਮ ਹੋ ਜਾਂਦੀ ਹੈ। Half of a man's intelligence is lost when he gives up hope. ਉਮੀਦ ਛੱਡਣ ਤੇ ਮਨੁੱਖ ਦੀ ਅੱਧੀ ਸਮਝ ਖਤਮ ਹੋ ਜਾਂਦੀ ਹੈ। ਧੰਨਵਾਦ।
ਪ੍ਰਦੀਪ ਵੀਰੇ ਨੇ ਚੜ੍ਹਦੀ ਕਲਾ ਵਿੱਚ ਰਹਿਣ ਦਾ ਸੁਨੇਹਾ ਦਿੱਤਾ ਹੈ। ਇਸ ਵਿਚਾਰ ਦੇ ਹੋਰ ਵਿਸਥਾਰ ਲਈ ਮੈਂ ਮੈਡਮ ਮੋਨਿਕਾ ਜੀ ਨੂੰ ਇਸ ਮੰਚ ਤੇ ਬੁਲਾਉਣਾ ਚਾਹੁੰਦੀ ਹਾਂ। Madam Monika, math mistress.
Respected in charge ma'am, staff members and dear students, good morning.
Good morning, ma'am.
ਠੀਕ ਹੋ ਸਾਰੇ?
ਹਾਂਜੀ।
ਹਾਂਜੀ। ਜਿਹੜਾ ਆਪਣਾ ਅੱਜ ਦਾ ਵਿਚਾਰ ਸੀਗਾ, ਉਹ ਕੀ ਸੀਗਾ? ਉਮੀਦ ਦੇ ਖਤਮ ਹੋਣ ਨਾਲ ਮਨੁੱਖ ਦੀ ਅੱਧੀ ਸਮਝ ਖਤਮ ਹੋ ਜਾਂਦੀ ਹੈ। ਉਮੀਦ ਕੀ ਹੁੰਦਾ ਹੈ? ਕੋਈ ਬੱਚਾ ਦੱਸੂਗਾ? ਆਪਣੀ ਕੋਈ ਇੱਛਾ ਹੈ ਨਾ ਜੀ? ਇਹਨੂੰ ਆਪਾਂ ਥੋੜੀ ਐਗਜ਼ਾਮਪਲ ਸਮਝਦੇ ਹਾਂ, ਠੀਕ ਹੈ? ਤੁਸੀਂ ਸਟੂਡੈਂਟਸ ਬੈਠੇ ਹੋਗੇ, ਆਪਾਂ ਪੜ੍ਹਾਈ ਨਾਲ, ਖੇਡਾਂ ਨਾਲ ਰਿਲੇਟ ਕਰਕੇ ਸਮਝਦੇ ਹਾਂ। ਜਿਵੇਂ ਕੋਈ ਬੱਚਾ ਬਹੁਤ ਇੰਟੈਲੀਜੈਂਟ ਹੈ ਕਲਾਸ ਦੇ ਵਿੱਚ, ਉਹਦੀ ਉਮੀਦ ਹੈ ਕਿ ਮੈਂ ਇਸ ਸਾਲ ਕਲਾਸ ਦੇ ਵਿੱਚੋਂ ਫਸਟ ਆਉਣਾ ਹੈਗਾ, ਠੀਕ ਹੈ ਜੀ। ਬਾਈ ਚਾਂਸ ਉਹਨੂੰ ਕੋਈ ਕੰਪੀਟੀਸ਼ਨ ਦੇਣ ਲਈ ਦੂਸਰਾ ਬੱਚਾ ਉਹਦੇ ਨੰਬਰ ਦੋ ਨੰਬਰ ਵੱਧ ਜਾਂਦੇ ਉਹਦੇ ਨਾਲੋਂ, ਤਾਂ ਉਹ ਫਸਟ ਆ ਜਾਂਦਾ ਹੈਗਾ, ਤਾਂ ਉਹਦੀ ਉਮੀਦ ਹੈ ਜਿਹੜੀ ਉਹ ਖਤਮ ਹੋ ਗਈ। ਉਹਨੂੰ ਸੀਗਾ ਵੀ ਮੈਂ ਫਸਟ ਆਉਣਾ ਹੈਗਾ, ਪਰ ਦੂਸਰਾ ਬੱਚਾ ਫਸਟ ਆ ਗਿਆ। ਉਹਦੇ ਨਾਲ ਉਹਦੀ ਜਿਹੜੀ ਸੋਚਣ ਸ਼ਕਤੀ ਹੈ ਨਾ, ਉਹ ਵੀਕ ਹੋ ਜਾਂਦੀ ਹੈ, ਮਤਲਬ ਕਿ ਉਹ ਅੱਧੀ ਉਹ ਹੋ ਜਾਂਦੀ ਹੈ। ਕਿਉਂ? ਕਿਉਂਕਿ ਉਹਦੀ ਉਮੀਦ ਹੈ ਜਿਹਦੀ ਉਹਨੂੰ ਧੱਕਾ ਲੱਗਿਆ, ਹੈ ਨਾ ਜੀ? ਐਵੇਂ ਖੇਡਾਂ ਦੇ ਵਿੱਚ ਵੀ ਰਾਜੇ, ਜਦੋਂ ਆਪਾਂ ਖੇਡਾਂ ਦੇ ਵਿੱਚ ਮਿਹਨਤ ਕਰਦੇ ਹਾਂ ਤਾਂ ਆਪਾਂ ਨੂੰ ਹੁੰਦਾ ਨਾ ਵੀ ਆਪਾਂ ਗੋਲਡ ਮੈਡਲ ਲੈਣਾ ਹੈਗਾ, ਪਰ ਜਦੋਂ ਉੱਥੇ ਆਪਾਂ ਨੂੰ ਹੋਰ ਟੱਕਰ ਵਾਲੇ ਵਿਦਿਆਰਥੀ ਮਿਲ ਜਾਂਦੇ, ਆਪਣਾ ਸਿਲਵਰ ਮੈਡਲ ਆਉਂਦਾ, ਉੱਥੇ ਵੀ ਆਪਾਂ ਦੀ ਜਿਹੜੀ ਨਿਰਾਸ਼ਾ ਹੱਥ ਲੱਗਦੀ ਹੈ। ਪਰ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਉਮੀਦ ਆਪਾਂ ਨੂੰ ਕਦੇ ਵੀ ਛੱਡਣੀ ਨਹੀਂ ਚਾਹੀਦੀ। ਉਮੀਦ ਆਪਾਂ ਨੂੰ ਕਦੇ ਵੀ ਛੱਡਣੀ ਨਹੀਂ ਚਾਹੀਦੀ। ਕਿਸੇ ਵੀ ਮੰਜ਼ਿਲ ਨੂੰ ਪਾਉਣ ਦੇ ਲਈ ਆਪਾਂ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਇਹ ਤੁਹਾਨੂੰ ਸਾਰਿਆਂ ਨੇ ਸੁਣਿਆ ਹੀ ਹੋਊਗਾ ਵੀ लहरों से डरकर नौका कभी पार नहीं होती, कोशिश करने वालों की कभी हार नहीं होती। कोशिश करने वालों की कभी हार नहीं होती। ਸਮਝ ਗਏ?
ਹਾਂਜੀ।
ਵੀ ਕੋਈ ਵੀ ਚੀਜ਼ ਨੂੰ ਪਾਉਣ ਦੇ ਲਈ ਸਾਨੂੰ ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਕੀ ਹੋ ਗਿਆ ਜੀ? ਅੱਜ ਉਹਦੇ 2 ਨੰਬਰ ਵੱਧ ਹੋ ਗਏ, ਕੱਲ੍ਹ ਨੂੰ ਆਪਾਂ 4 ਨੰਬਰ ਵੱਧ ਲੈ ਕੇ ਫਸਟ ਆ ਹੀ ਜਾਵਾਂਗੇ। ਸਮਝ ਗਏ ਜੀ? Thank you.
ਬਹੁਤ ਬਹੁਤ ਧੰਨਵਾਦ ਮੈਮ। ਆਓ ਅੱਗੇ ਵਧੀਏ। ਹੁਣ ਵਾਰੀ ਹੈ ਅੱਜ ਦੀਆਂ ਖਬਰਾਂ ਦੀ, ਜੋ ਲੈ ਕੇ ਆ ਰਿਹਾ ਹੈ 10ਵੀਂ ਬੀ ਜਮਾਤ ਤੋਂ ਗੁਰਭੇਜ ਸਿੰਘ। ਗੁਰਭੇਜ ਸਿੰਘ, 10ਵੀਂ ਬੀ।
ਚੁੱਪ ਕਰ।
ਮੈਂ ਗੁਰਭੇਜ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਪੇਸ਼ ਹੋਇਆ ਹਾਂ। ਦੋਵੇਂ ਸਦਨਾਂ 'ਚ ਹੰਗਾਮਾ ਜਾਰੀ, ਰਾਜ ਸਭਾ ਦਿਨ ਭਰ ਠੱਪ ਰਹੀ। ਸੰਜੇ ਮਲਹੋਤਰਾ ਨੇ ਆਰਬੀਆਈ ਗਵਰਨਰ ਵਜੋਂ ਸੰਭਾਲਿਆ ਅਹੁਦਾ। ਅੱਜ ਹੋਵੇਗੀ ਮੋਦੀ ਕੈਬਨਿਟ ਦੀ 8ਵੀਂ ਮੀਟਿੰਗ। ਪਹਿਲੇ T20 cricket ਮੁਕਾਬਲੇ ਵਿੱਚ ਦੱਖਣੀ ਅਫਰੀਕਾ ਨੇ ਪਾਕਿਸਤਾਨ ਨੂੰ 11 ਦੌੜਾਂ ਨਾਲ ਹਰਾਇਆ। ਧੰਨਵਾਦ।
ਨਹੀਂ, ਖਬਰਾਂ ਤੋਂ ਬਾਅਦ।
ਇਹ ਸਨ ਗੁਰਭੇਜ ਵੀਰੇ ਵੱਲੋਂ ਸੋਹਣੇ ਅੰਦਾਜ਼ ਵਿੱਚ ਪੇਸ਼ ਕੀਤੀਆਂ ਖਬਰਾਂ। ਸਾਨੂੰ ਆਪਣੇ ਆਪ ਨੂੰ ਗਿਆਨਵਾਨ ਬਣਾਉਣ ਲਈ ਹਰ ਪੱਖ ਦੀ ਜਾਣਕਾਰੀ ਇਕੱਠੇ ਕਰਦੇ ਰਹਿਣਾ ਚਾਹੀਦਾ ਹੈ। ਸਾਡੇ ਸਮਾਜ ਦੇ ਬਹੁਤ ਸਾਰੇ ਚੰਗੇ ਪੱਖ ਹਨ, ਜਿਨ੍ਹਾਂ ਕਰਕੇ ਸਾਡੇ ਪੰਜਾਬ ਦੀ ਵੱਖਰੀ ਆਨ, ਬਾਨ ਤੇ ਸ਼ਾਨ ਹੈ। ਪਰ ਮੌਜੂਦਾ ਸਮੇਂ ਵਿੱਚ ਕੁਝ ਅਲਾਮਤਾਂ ਸਾਡੇ ਸਮਾਜ ਲਈ ਮਾਰੂ ਸਾਬਤ ਹੋ ਰਹੀਆਂ ਹਨ। ਸਾਡਾ ਅਗਲਾ ਬੁਲਾਰਾ ਸਾਡੇ ਸਮਾਜ ਲਈ ਕਲੰਕ, ਇੱਕ ਅਲਾਮਤ ਹੈ ਨਸ਼ਾ। ਉਸ ਬਾਰੇ ਆਪਣੇ ਵਿਚਾਰ ਲੈ ਕੇ ਆਵੇਗਾ। ਸੋ ਮੈਂ ਮੰਚ ਤੇ ਬੁਲਾਉਣਾ ਚਾਹੁੰਦੀ ਹਾਂ 8ਵੀਂ ਏ ਤੋਂ ਰੰਪੀ ਨੂੰ। ਰੰਪੀ ਕੌਰ, 8ਵੀਂ ਏ।
ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ, ਨਸ਼ੇ ਦੇ ਕਲੰਕ ਵਾਲਾ ਕਹਿਰ ਢਹਿ ਗਿਆ। ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ, ਨਸ਼ੇ ਦੇ ਕਲੰਕ ਵਾਲਾ ਕਹਿਰ ਢਹਿ ਗਿਆ। ਰੁਲ ਗਈ ਜਵਾਨੀ ਦੁੱਧ ਮੱਖਣਾ ਨਾ ਪਾਲੀ, ਚਿਹਰੇ ਵਾਲੀ ਲਾਲੀ ਸਾਡੀ ਚਿੱਟਾ ਲੈ ਗਿਆ, ਚਿਹਰੇ ਵਾਲੀ ਲਾਲੀ ਸਾਡੀ ਚਿੱਟਾ ਲੈ ਗਿਆ। ਮੈਂ ਰੰਪੀ ਕੌਰ, 8ਵੀਂ ਜਮਾਤ ਦੀ ਵਿਦਿਆਰਥਣ, ਨਸ਼ੇ ਵਿਸ਼ੇ ਉੱਪਰ ਆਪਣੇ ਵਿਚਾਰ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਹੈ ਕਿ ਤੁਹਾਨੂੰ ਮੇਰੇ ਵਿਚਾਰ ਪਸੰਦ ਆਉਣਗੇ। ਸਾਡਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਇਹ ਕਹਿੰਦੇ ਹੋਏ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ, ਪਰ ਜਦ ਕੋਈ ਛੇਵੇਂ ਦਰਿਆ ਦੀ ਗੱਲ ਕਰਦਾ ਹੈ ਤਾਂ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਤੇ ਕਾਲਜੇ ਡੋਬੂ ਪੈਣ ਲੱਗਦੇ ਨੇ। ਹਾਜ਼ਰੀਨ, ਹਾਜ਼ਰੀਨ, ਮੈਂ ਗੱਲ ਕਰਦੀ ਹਾਂ ਨਸ਼ਿਆਂ ਦੇ ਦਰਿਆ ਦੀ। ਨਸ਼ਾ ਸਾਨੂੰ ਪੰਜਾਬੀਆਂ ਨੂੰ ਲੱਗਿਆ ਉਹ ਘੁਣ ਹੈ ਜੋ ਸਾਡੀ ਦੌਲਤ, ਸਿਹਤ ਤੇ ਇੱਜ਼ਤ ਨੂੰ ਖਾ ਰਿਹਾ ਹੈ। ਇਹ ਸੋਚ ਕੇ ਹੋਰ ਵੀ ਦੁੱਖ ਲੱਗਦਾ ਹੈ ਕਿ ਨਸ਼ੇ ਨੇ ਕਿਸੇ ਇੱਕ ਪਰਿਵਾਰ, ਪਿੰਡ ਜਾਂ ਸ਼ਹਿਰ ਨੂੰ ਹੀ ਨਹੀਂ, ਸਗੋਂ ਪੂਰੇ ਪੰਜਾਬ ਨੂੰ ਆਪਣੀ ਲਪੇਟ ਵਿੱਚ ਲਿਆ ਹੋਇਆ ਹੈ। ਸਵੇਰੇ ਉੱਠਣ ਸਾਰ ਗਰਾਊਂਡਾਂ 'ਚ ਭੱਜਣ ਵਾਲੀ ਜਵਾਨੀ ਨਸ਼ਿਆਂ 'ਚ ਗਲਤਾਨ ਹੋ ਕੇ ਸਵੇਰੇ ਉੱਠਦਿਆਂ ਹੀ ਨਸ਼ੇ ਦੇ ਅੱਡਿਆਂ ਵੱਲ ਭੱਜਦੀ ਹੈ। ਔਲਾਦ ਲਈ ਮਾਂ-ਬਾਪ ਦੇ ਸੋਚੇ ਸੁਪਨੇ ਬਿਨਾਂ ਆਵਾਜ਼ ਦੇ ਕੱਚ ਵਾਂਗ ਟੁੱਟ ਰਹੇ ਨੇ। ਅਖਬਾਰਾਂ ਦੀਆਂ ਸੁਰਖੀਆਂ ਵਿੱਚ ਪੰਜਾਬ ਦੇ ਨੌਜਵਾਨ ਨਸ਼ਿਆਂ ਦੀ ਤੋਟ ਵਿੱਚ ਪਰਸ ਖੋਹ ਰਹੇ ਨੇ, ਚੈਨਾਂ ਖਿੱਚ ਰਹੇ ਨੇ, ਗੱਡੀਆਂ ਘੇਰ ਰਹੇ ਨੇ, ਦੁਕਾਨਾਂ ਲੁੱਟ ਰਹੇ ਨੇ, ਇੱਥੋਂ ਤੱਕ ਕਿ ਆਪਣੇ ਹੀ ਮਾਂ-ਬਾਪ ਨੂੰ ਕਤਲ ਕਰ ਰਹੇ ਨੇ। ਜੇ ਇਹੋ ਕੁਝ ਚੱਲਦਾ ਰਿਹਾ ਤਾਂ ਰੰਗਲੇ ਪੰਜਾਬ ਤੇ ਇੱਥੋਂ ਦੀ ਜਵਾਨੀ ਵਾਲੀਆਂ ਕਹਾਣੀਆਂ ਫਿਲਮਾਂ ਤੇ ਕਿਤਾਬਾਂ ਤੱਕ ਹੀ ਸੀਮਿਤ ਰਹਿ ਜਾਣਗੀਆਂ। ਸੋ ਅਣਖ ਨੂੰ ਬਚਾਉਣ ਲਈ ਤੇ ਪੰਜਾਬੀਆਂ ਦੀ ਆਨ, ਬਾਨ ਤੇ ਸ਼ਾਨ ਨੂੰ ਜਿਉਂਦਾ ਰੱਖਣ ਲਈ ਨਸ਼ਿਆਂ ਦੇ ਛੇਵੇਂ ਦਰਿਆ ਦਾ ਵਿਰੋਧ ਕਰੀਏ। ਸਰਕਾਰਾਂ ਦੁਆਰਾ ਕੀਤੇ ਜਾ ਰਹੇ ਉਪਰਾਲੇ ਸ਼ਲਾਘਾਯੋਗ ਹਨ, ਪਰ ਨਤੀਜੇ ਨਿਰਾਸ਼ਾ ਵਾਲੇ ਹੀ ਹਨ, ਕਿਉਂਕਿ ਸਾਡੇ ਸਹਿਯੋਗ ਦੀ ਘਾਟ ਕਾਰਨ ਉਹ ਉਪਰਾਲੇ ਛੋਟੇ ਰਹਿ ਰਹੇ ਹਨ ਤੇ ਨਵੀਂ ਪੀੜ੍ਹੀ ਵਿੱਚ ਨਸ਼ਿਆਂ ਦਾ ਰੁਝਾਨ ਬਹੁਤ ਵੱਧ ਰਿਹਾ ਹੈ। ਸਰਕਾਰਾਂ ਨੂੰ ਹੋਰ ਸਖਤ ਕਦਮ ਚੁੱਕਣ ਲਈ ਅਪੀਲ ਕਰੀਏ। ਖੁਦ ਨੂੰ ਤੇ ਆਪਣੇ ਇੱਕ ਸਾਥੀ ਨੂੰ ਨਸ਼ੇ ਦੀ ਲਪੇਟ ਤੋਂ ਦੂਰ ਰੱਖਣ ਦੀ ਸਹੁੰ ਖਾਈਏ, ਕਿਉਂਕਿ ਜੇਕਰ ਨੌਜਵਾਨ ਪੀੜ੍ਹੀ ਸੁਰੱਖਿਅਤ ਤੇ ਖੁਸ਼ਹਾਲ ਰਹੇਗੀ ਤਾਂ ਹੀ ਪੰਜਾਬ ਨੂੰ ਮੁੜ ਤੋਂ ਰੰਗਲਾ ਬਣਾਇਆ ਜਾ ਸਕਦਾ ਹੈ। ਤਾਂ ਆਓ ਰਲ ਕੇ ਇਹ ਅਹਿਦਨਾਮਾ ਲਈਏ। ਸਾਨੂੰ ਨਸ਼ਾ ਮਾਰ ਮੁਕਾਵੇ, ਸਾਨੂੰ ਨਸ਼ਾ ਮਾਰ ਮੁਕਾਵੇ, ਉਸ ਤੋਂ ਪਹਿਲਾਂ ਆਪਾਂ ਨਸ਼ਾ ਮਾਰ ਮੁਕਾਈਏ, ਉਸ ਤੋਂ ਪਹਿਲਾਂ ਆਪਾਂ ਨਸ਼ਾ ਮਾਰ ਮੁਕਾਈਏ, ਉਸ ਤੋਂ ਪਹਿਲਾਂ ਆਪਾਂ ਨਸ਼ਾ ਮਾਰ ਮੁਕਾਈਏ। ਧੰਨਵਾਦ।
ਮੈਨੂੰ ਲੱਗਦਾ ਹੈ ਰੰਪੀ ਨੇ ਇਹਨਾਂ ਬੋਲਾਂ ਨਾਲ ਸਾਡੇ ਸਮਾਜ ਦਾ ਇੱਕ ਬੇਹੱਦ ਜ਼ਿਕਰ ਕਰਨ ਵਾਲਾ ਵਿਸ਼ਾ ਬੜੇ ਹੀ ਸੋਹਣੇ ਤਰੀਕੇ ਨਾਲ ਛੋਹਿਆ ਹੈ। ਸਾਨੂੰ ਅਜਿਹੀਆਂ ਕੀਤੀਆਂ ਅਪੀਲਾਂ ਤੇ ਜ਼ਰੂਰ ਅਸਰ ਕਰਨਾ ਚਾਹੀਦਾ ਹੈ, ਹਾਂ ਜ਼ਰੂਰ ਕਰਨਾ ਚਾਹੀਦਾ ਹੈ। ਸਾਥੀਓ, ਹੁਣ ਸਮਾਂ ਹੈ ਇਸ ਸੈਸ਼ਨ ਦੀ ਸਮਾਪਤੀ ਦਾ। ਜਲਦ ਹੀ ਹੋਰ ਨਵੇਂ ਸੈਸ਼ਨ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਹਾਡਾ ਦਿਨ ਖੁਸ਼ੀਆਂ ਭਰਿਆ ਹੋਵੇ। ਧੰਨਵਾਦ।